ਕੰਮ ਕਰਨਾ ਚਾਹੁੰਦੇ ਨੇ ਜਿਹੜੇ ਪੈਸੇ ਆਏ ਨੇ ਕੇਂਦਰ ਵੱਲੋਂ ਉਹ ਕਿੱਥੇ ਨੇ 438 ਕਰੋੜ ਰੁਪਇਆ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਆਇਆ ਮੈਂ ਤੁਹਾਡੇ ਮਾਤੇ ਨਾਲ ਚੈਲੰਜ ਕਰਦਾ ਮੈਨੂੰ 1 ਰੁਪਇਆ ਦਿਖਾ ਦਿਓ 438 ਕਰੋੜ ਦਾ ਜਿਸ ਪਰਪਸ ਲਈ ਆਇਆ ਉਹ ਆਇਆ ਸੀ ਟੀਵੀ ਦੇ ਬਾਡਸ ਬਣਾਉਣ ਵਾਸਤੇ ਉਹ ਆਇਆ ਸੀਗਾ ਐਕਸ-ਰੇ ਮਸ਼ੀਨਾਂ ਖਰੀਦਣ ਵਾਸਤੇ ਉਹ ਆਇਆ ਸੀ ਟੈਸਟਿੰਗ ਲੈਬ ਬਣਾਉਣ ਵਾਸਤੇ ਉਹ ਐਸੇ ਹਸਪਤਲ ਜਿਹੜੀਆਂ ਡਿਸਪੈਂਸਰੀਆਂ ਹੈਗੀਆਂ ਉਹਨਾਂ ਦਾ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕਰਨ ਵਾਸਤੇ ਮੈਂ ਦੱਸ ਦਵਾਂ ਇਹਨਾਂ ਪੂਰੇ ਪੀਰੀਅਡ ਦੇ ਵਿੱਚ ਉਹ 438 ਕਰੋੜ ਰੁਪਏ ਲਾ ਕੀ 1200 ਕਰੋੜ ਆਣਾ ਸੀ ਉਹ 438 ਕਰੋੜ ਦੀ ਪਹਿਲੀ ਕਿਸ਼ਤ ਆਈ ਸੀ ਦੇਖੋ ਉਹਦਾ ਇੱਕ ਵੀ ਪੈਸਾ ਇਹਨਾਂ ਨੇ ਖਰਚ ਨਹੀਂ ਕੀਤਾ ਸੈਂਟਰ ਦਾ ਕੋਈ ਫੰਡ ਆਏਗਾ ਉਹ ਇੱਕ ਪਾਰਟਿਕੂਲਰ ਪਰਪਸ ਲਈ ਆਉਂਦਾ ਕਿ ਇਸ ਪਰਪਸ ਲਈ ਤੁਸੀਂ ਖਰਚ ਕਰਨਾ ਹੈ ਜੇ ਤੁਸੀਂ ਉਸ ਦਾ ਖਰਚ ਨਹੀਂ ਕਰੋਗੇ ਜੋ ਪਹਿਲੀ ਕਿਸ਼ਤ ਆ ਗਈ ਉਹਦਾ ਸਾਭ ਨਹੀਂ ਦਿਓਗੇ ਤਾਂ ਅਗਲੀ ਕਿਸ਼ਤ ਨਹੀਂ ਆਣੀ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੈ ਇਸ ਦੇ ਕਾਰਨ ਕੇਂਦਰ ਪੈਸਾ ਦੇਣਾ ਚਾਹੁੰਦਾ ਹੈ ਲੇਕਿਨ ਇਹ ਪਿਛਲਾ ਸਾਭਨਾ ਦੇ ਕੇ ਜਾਣ ਕੇ ਰੋੜੇ ਅਟਕਾਣਾ ਚਾਹੁੰਦੇ ਨੇ ਕਿਉਂਕਿ ਕੰਮ ਕਰਨਾ ਇਹਨਾਂ ਨੂੰ ਆਂਦਾ ਨਹੀਂ ਕੰਮ ਕਰਨਾ ਚਾਹੁੰਦੇ ਨਹੀਂ ਔਰ ਸਿਰਫ ਹਾਇਤੋਬਾ ਮਚਾ ਕੇ ਵੀ ਕੇਂਦਰ ਦੇ ਉੱਤੇ ਸ਼ਡਿਊਲ ਛਾੜੀ ਹੈ ਮੈਂ ਪੁੱਛਣਾ ਚਾਹਨਾ ਤੁਸੀਂ ਇਸ ਫੰਡ ਦੀ ਤੇ ਗੱਲ ਕਰਦੇ ਹੋ ਜਿਹੜਾ ਕੇਂਦਰ ਨੇ ਪੰਜਾਬ ਵਾਸਤੇ ਲੁਧਿਆਣਾ ਵਾਸਤੇ ਖਾਸ ਕਰਕੇ ਟੈਕਸਟਾਈਲ ਪਾਰਕ ਭੇਜਿਆ ਸੀਗਾ 1000 ਕਰੋੜ ਰੁਪਏ ਨਾਲ ਭੇਜਿਆ ਸੀਗਾ ਉਹ ਕਿੱਥੇ ਹੈ ਮੈਂ ਇਹ ਕਹਿ ਸਕਦਾ ਕਿ ਆਜ਼ਾਦੀ ਦੇ ਬਾਅਦ ਪੰਜਾਬ ਦੀ ਇਹ ਸਭ ਤੋਂ ਨਲਾਇਕ ਔਰ ਨਕਮੀ ਸਰਕਾਰ ਜਿਹੜੀ ਪੰਜਾਬ ਨੂੰ ਲਾਡੂ ਪਈ ਔਰ ਆਨ ਵਾਲੇ ਨਗਰ ਕਮ ਚੋਣ ਭਾਰਤੀ ਜਨਤਾ ਪਾਰਟੀ ਜਿੱਤਣ ਵਾਲੀ ਆਪਣੇ ਮੇਅਰ ਬਣਾਉਣ ਵਾਲੀ ਹੈ ਇਸੇ ਕਰਕੇ ਆਮ ਆਦਮੀ ਪਾਰਟੀ ਚੋਣ ਨਹੀਂ ਕਰਾਈ ਪੰਜਾਬ பாஜக ਪ੍ਰਧਾਨ ਵਿਸਥਾਰਿਤ ਸੂਬਾ ਕਾਰਜਕਾਰੀ ਮੀਟਿੰਗ 12 ਜਨਵਰੀ ਲੁਧਿਆਣਾ ਵਿਕੇ ਹੋਵੇਗੀ ਸੂਬਾ பாஜக ਪ੍ਰਧਾਨ ਸੁਨੀਲ ਜਾਖੜ ਦੀ ਪ੍ਰਧਾਨਗੀ ਹੇਠ ਹੋਣ ਵਾਲੀ ਮੀਟਿੰਗ ਵਿੱਚ ਕੇਂਦਰੀ ਮੰਤਰੀ ਭੁਪਿੰਦਰ ਜਾਦਵ ਸੀਨੀਅਰ ਆਗੂ ਤਰुण ਚੁਬ ਇਕਬਾਲ ਸਿੰਘ ਲਾਲਪੁਰਾ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਵਿਟੂਸ ਨੇ 3300 ਦੇ ਕਰੀਬ ਅਧਿਕਾਰੀ ਤੇ ਸੀਨੀਅਰ ਆਗੂ ਸ਼ਾਮਲ ਹੋਣਗੇ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ। ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਦੀ ਜੋ ਪ੍ਰੈਸ ਕਾਨਫਰੰਸ ਆ ਆਦਰਨੀਏ ਨਿਰਸਰਿੰਝ ਜੀ ਜਨ ਸੈਕਟਰੀ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਤੁਹਾਡੇ ਨਾਲ ਗੱਲਬਾਤ ਕਰਨਗੇ। ਨਾਲ ਮੌਜੂਦ ਨੇ ਸਾਡੇ ਆਦਰਨੀਏ ਸੀਨੀਅਰ ਆਗੂ ਪ੍ਰਵੀਨ ਬਾਂਸਲ ਜੀ, ਆਦਰਨੀਏ ਪੁਸ਼ਪਿੰਦਰ ਸਿੰਘ ਜੀ, ਮਹਾ ਮੰਤਰੀ ਡਾਕਟਰ ਕਨਿਕਾ ਜੀ ਔਰ ਪ੍ਰੈਸ ਦੇ ਸਾਡੇ ਸੱਜੇ ਡਾਕਟਰ ਸਤੀਸ ਜੀ ਸਾਰੇ ਮੌਜੂਦ ਨੇ ਆਲ ਵਾਲੀ ਜਿਹੜੀ 12 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਨੂੰ ਦਿਹਾਨੇ ਚੋਂ ਜਾਂ ਰਹੀ ਆ ਉਹਦੇ ਬਾਬਤ ਮੈਂ ਬੇਨਤੀ ਕਰੂੰਗਾ ਅਨਿਲ ਸ੍ਰੀਨ ਜੀ ਨੂੰ ਤੁਹਾਡਾ ਗੱਲਬਾਤ ਕਰੂਗਾ ਸਾਥੀਓ ਤੁਹਾਡਾ ਸੱਦਾ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਕਿ ਸਾਡੇ ਸਾਰਿਆਂ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਰਸ਼ੀਆ ਦਾ ਸਭ ਤੋਂ ਵੱਡਾ ਜਿਹੜਾ ਅਵਾਰਡ ਹੁੰਦਾ ਹੈ the order of saint andrew the apostle o pradhanmantri narendra modi ji nu ditta gaya ude waste main samajhda ki sare 140 crore deshwasia waste e bahut vatte maan di gall hai aur badhai de pat hon vishay saada hai ki assi 12 tarikh nu bharatiya janta party pradesh di extended working committee meeting hon ja rahi hai ek working committee hundi extended working committee hundi jo ਲਗਭਗ 3500 ਤੋਂ ਵੱਧ ਡੈਲੀਗੇਟਸ ਉਹਦੇ ਵਿੱਚ ਭਾਗ ਲੈਣਗੇ ਜਿਹੜੇ ਸਾਡੇ ਮੰਡਲ ਪ੍ਰਧਾਨ ਜਨਰਲ ਸੈਕਟਰੀ ਲੈ ਕੇ ਜ਼ਿਲ੍ਹੇ ਦੇ ਆਫਿਸ ਬੇਰਰਸ ਜਿਨ੍ਹਾਂ ਦੇ ਮੋਟਿਆਂ ਦੇ ਪ੍ਰਧਾਨ ਫਿਰ ਸੜੇ ਲੋਕ ਸਭਾ ਦੇ ਵਿੱਚ ਜਿਹੜੇ ਸਾਥੀਆਂ ਨੇ ਕੰਮ ਕੀਤਾ ਐਜ਼ ਅ ਇਨਚਾਰਜ ਔਰ ਕਨਵੀਨਰ ਚਾਹੇ ਲੋਕ ਸਭਾ ਦੇ ਹੋਣ ਚਾਹੇ ਵਿਧਾਨ ਸਭਾ ਦੇ ਕਨਵੀਨਰ ਹੋਣ ਜਿਨ੍ਹਾਂ ਨੇ ਐਮ ਐਲ ਏ ਦਾ ਚੋਣ ਲੜਿਆ ਸੀਗਾ ਐਮ ਪੀਜ਼ ਦਾ ਚੋਣ ਲੜਿਆ ਸੀ ਐਮ ਐਲ ਏਜ਼ ਐਮ ਪੀਜ਼ ਐਕਸ ਐਮ ਐਲ ਏਜ਼ ਐਕਸ ਐਮ ਪੀਜ਼ ਔਰ ਇਸ ਤਰ੍ਹਾਂ ਚਲਦੇ ਹੋਏ ਅਗੇ ਸਟੇਟ ਦਾ ਕੋਰ ਗਰੁੱਪ ਸਟੇਟ ਦੇ ਆਫਿਸ ਬੈਰ ਸਟੇਟ ਦੇ ਮੋਰਚੇ ਦੇ ਪ੍ਰਧਾਨੀ ਲਗਭਗ ਜਿਹੜੀ ਸਾਡੀ ਸਾਰੀ ਸੰਖਿਆ ਜਿਹੜੀ ਹੈਗੀ ਆ ਜਾਂ ਰਾਸ਼ਟਰਪਤੀ ਅਧਿਕਾਰੀ ਜੋ ਪੰਜਾਬ ਤੋਂ ਨੇ ਇਹ ਸਾਰੀ ਸੰਖਿਆ 3500 ਦੇ ਆਸ-ਪਾਸ ਪੈਂਦੀ ਹੈ। ਸੋ ਇੱਕ ਬਹੁਤ ਵੱਡਾ ਜਿਹੜਾ ਹੈਗਾ ਵਾ ਲੋਕ ਸਭਾ ਚੋਣਾਂ ਦੇ ਬਾਅਦ ਇੱਕ ਵੱਡੀ ਬੈਠਕ ਹੋਣ ਵਾਲੀ ਹੈ ਉਸ ਹੈ। ਉਹਦੇ ਵਿੱਚ ਕੇਂਦਰੀ ਮੰਤਰੀ ਸ਼੍ਰੀ ਭੁਪਿੰਦਰ ਯਾਦਵ ਵਿਸ਼ੇਸ਼ ਰੂਪ ਚ ਭਾਗ ਲੈਣ ਵਾਸਤੇ ਵਿਧਿਆਨਾ ਆ ਰਹੇ ਨੇ ਉਹਨਾਂ ਦੇ ਨਾਲ ਸਾਡੇ ਰਾਸ਼ਟਰੀ ਮਹਾ ਮੰਤਰੀ ਤਰुण ਚੁੱਪ ਜੀ ਰਾਸ਼ਟਰੀ ਉਪਾਧਿਕਸ਼ ਸ਼ੋਦਾਨ ਸਿੰਘ ਜੀ ਸਾਡੇ ਸਹਿ ਪਰਿਵਾਰੀ ਔਰ ਰਾਸ਼ਟਰੀ ਸਚਿਵ ਨਿਰਿੰਦਰ ਸਿੰਘ ਰੈਣਾ ਜੀ ਉਸ ਮੀਟਿੰਗ ਦੇ ਵਿੱਚ ਰਹਿਣ ਵਾਲੇ ਨੇ ਉਹਨਾਂ ਦੇ ਇਲਾਵਾ ਸਾਡੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਲਾਲਪੁਰਾ ਜੀ ਔਰ ਕੇਂਦਰੀ ਮੰਤਰੀ ਰਾਜ ਮੰਤਰੀ ਰਨੂਤ ਬਿੱਟੂ ਜੀ ਵੀ ਰਹਿਣ ਵਾਲੇ ਨੇ। ਪਰ ਇਸ ਦੀ ਅਧਿਖਸ਼ਤਾ ਜਿਹੜੀ ਕੀ ਹੈ ਸਾਡੇ ਪ੍ਰਦੇਸ਼ ਅਧਿક્ષਕ ਸੁਨੀਲ ਝਾਖੜ ਜੀ ਕਰਨ ਵਾਲੇ ਨੇ। ਇਸ ਦੇ ਵਿੱਚ ਸੰਗਠਨ ਦੇ ਔਰ ਪੰਜਾਬ ਦੀ ਵਰਤਮਾਨ ਸਥਿਤੀ ਤੇ ਉਤੇ ਲੰਬੀ ਚਰਚਾ ਹੋਣ ਵਾਲੀ ਹੈ। ਅੱਜ ਪੰਜਾਬ ਕਿਸ ਦੌਰ ਚ ਪਹੁੰਚ ਗਿਆ? ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿਸ ਤਰੀਕੇ ਨਾਲ ਨਸ਼ੇ ਦਾ ਕਾਰੋਬਾਰ ਵਧ ਰਿਹਾ ਕਿਸ ਤਰੀਕੇ ਨਾਲ ਕਾਨੂੰਨ ਵਿਵਸਥਾ ਵਿਸ਼ੇਸ਼ ਕਰਕੇ ਝਰਮਰਾ ਕੇ ਰਹਿ ਗਈ ਹੈ ਕਿਸ ਤਰੀਕੇ ਨਾਲ ਸੈਚਿੰਗ ਜ਼ੋਰੀਆਂ ਨੇ ਜਿੱਦਾ ਜਿੱਥੇ ਜੀ ਕਰਦਾ ਜਿਹਨੂੰ ਜੀ ਕਰਦਾ ਆ ਕੇ ਗੋਲੀ ਮਾਰ ਦੇਵੇ ਜਾਂ ਤਲਵਾਰ ਨਾਲ ਵੱਢ ਦੇਵੇ ਪਰ ਸਰਕਾਰ ਦਾ ਓਵਰਆਲ ਜਿਹੜਾ ਫੇਲਿਅਰ ਹੈਗਾ ਉਹ ਸਾਰਾ ਇਸ ਮੀਟਿੰਗ ਦੇ ਵਿੱਚ ਚਰਚਾ ਦਾ ਵਿਸ਼ਾ ਸਾਡਾ ਰਹਿਣ ਵਾਲਾ ਹੈ ਔਰ ਇਸ ਦੇ ਇਲਾਵਾ ਪ੍ਰਧਾਨ ਮੰਤਰੀ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਇੱਕ ਬਹੁਤ ਲੰਬੇ ਅੰਤਰਾਲ ਦੇ ਬਾਅਦ ਦਸ਼ਕਾਂ ਦੇ ਬਾਅਦ ਐਸਾ ਮੌਕਾ ਆਇਆ ਹੈ ਕਿ ਕਿਸੇ ਪ੍ਰਧਾਨ ਮੰਤਰੀ ਨੇ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ ਹੋਣ ਲਗਾਤਾਰ ਪੰਜਾਬ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੀ ਹੈ ਪਰ ਇਸ ਵਿੱਚ ਤੇ ਸਾਡਾ ਧੰਨਵਾਦ ਪ੍ਰਸਤਾਵ ਵੀ ਆਏਗਾ ਉਹਨਾਂ ਦੇ ਵਧਾਈ ਪ੍ਰਸਤਾਵ ਵੀ ਆਏਗਾ ਔਰ ਅਗਾਮੀ ਭਾਰਤੀ ਜਨਤਾ ਪਾਰਟੀ ਦੀ ਰੀਤੀ ਔਰ ਨੀਤੀ ਕਿਸ ਤਰੀਕੇ ਨਾਲ ਲਾਗੂ ਕਰਨੀ ਹੈ ਔਰ ਪੰਜਾਬ ਦੇ ਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਕਿਵੇਂ ਮਜ਼ਬੂਤ ਕਰਨਾ ਹੈ ਇਹ ਸਾਰੇ ਵਿਸ਼ਿਆਂ ਦੇ ਉੱਤੇ ਉਸ ਬੈਟਰਕ ਦੇ ਚ ਸਾਡੀ ਚਰਚਾ ਹੋਣ ਵਾਲੀ ਹੈ ਸੋ ਮੈਂ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ ਮੰਡਲ ਪ੍ਰੈਜ਼ੀਡੈਂਟ ਔਰ ਮੰਡਲ ਜਨਰਲ ਸਕੱਤਰ ਉੱਪਰ ਦੇ ਸਾਰੇ ਲੋਕੋ ਚ ਹੋਣਗੇ ਇਹ ਸੰਗਠਨਾਤਮਕ ਦ੍ਰਿਸ਼ਟੀ ਦੇ ਨਾਲ ਜਿੱਥੇ ਮਹੱਤਵਪੂਰਨ ਮੀਟਿੰਗ ਹੋਣ ਵਾਲੀ ਹੈ ਉਹਦੇ ਨਾਲ ਨਾਲ ਪੰਜਾਬ ਦੀ ਰਾਜਨੀਤੀ ਵਾਸਤੇ ਵੀ ਇੱਕ ਬਹੁਤ ਮਹੱਤਵਪੂਰਨ ਮੀਟਿੰਗ ਹੋਣ ਵਾਲੀ ਹੈ ਹੋਰ ਕੋਈ ਤੁਹਾਡਾ ਪ੍ਰਸ਼ਨ ਹੋਵੇ ਤੇ ਅਸੀਂ ਉਹਦੇ ਅਨੁਸਾਰ ਜੀ ਪ੍ਰੈਜ਼ੈਂਟ ਕੋਰਡੀਨਫੀ ਲੱਗਦਾ ਬੀਜੇਪੀ ਪੰਜਾਬ ਦੇ ਵਿੱਚ ਕਿਹਸ ਪੋਜੀਸ਼ਨ ਤੇ ਹੈਗੀ ਹੈ ਤੇ ਉਹਨੂੰ ਫਰਦਰ ਕਿਵੇਂ ਇੰਪਰੂਵ ਕਰਨਾ ਹੈ ਜਿਹੜੇ ਰੀਸੈਂਟਲੀ ਲੋਕ ਸਭਾ ਦੇ ਚੋਣ ਹੋ ਕੇ اٹھے ਨੇ ਅਪਾ ਸਾਰੇ ਦੇਖਿਆ ਜੋ ਵੀ ਰਿਜ਼ਲਟਸ ਆਏ ਨੇ ਭਾਰਤੀ ਜਨਤਾ ਪਾਰਟੀ ਇੱਕ ਮਾਤਰ ਐਸੀ ਪਾਰਟੀ ਹੈ ਜਿਹਦਾ ਵੋਟ ਬੈਂਕ ਜਿਹੜਾ ਹੈਗਾ ਵੋਟ ਸ਼ੇਅਰ ਜਿਹੜਾ ਹੈਗਾ ਵਾ ਉਹ ਲਗਭਗ 11 ਤੋਂ 12% ਤੱਕ ਵਧਿਆ ਸੋ ਇਹ ਦਰਸਾਉਂਦਾ ਹੈਗਾ ਕਿ ਪੰਜਾਬ ਦੇ ਲੋਕ ਹੁਣ ਬਦਲ ਚਾਹੁੰਦੇ ਨੇ ਔਰ ਉਹ ਬਦਲ ਭਾਰਤੀ ਜਨਤਾ ਪਾਰਟੀ ਦੇ ਰੂਪ ਚ ਦੇਖ ਰਹੇ ਨੇ ਜਲੰਧਾ ਕਿਉਂ ਕਿੰਨਾ ਉਤਸਾਹ ਹੋ ਰਿਹਾ ਅੱਜ ਸ਼ਿਕਲ ਅੰਗੁਰਾਲ ਨੂੰ ਵੀ ਤਮਕੀਆਂ ਆਈਆਂ ਵੀ ਇਹ ਨੂੰ ਜਾਣ ਤੋਂ ਖਤਰਾ ਹੈ ਉਹਨੇ ਸ਼ਰੇਆ ਵੀਡੀਓ ਵਾਇਲ ਦੀ ਕੈਪੇਬਿਲ ਚਾਹਤ ਹੋ ਸਕਦਾ ਕਿ ਸੋ ਦੇਖਾ ਜਲੰਧਰ ਦਾ ਜਿਹੜਾ ਉਪ ਚੋਣਾਂ ਹੋ ਰਿਹਾ ਮੈਂ ਸਮਝਦਾ ਕਿ ਜੇ ਪੁਰਾਣੇ ਸਾਥੀ ਜੇ ਸ਼ਾਇਦ ਯੰਗਸਟਰਸ ਨੇ ਉਸ ਸਮੇਂ ਨਹੀਂ ਦੇਖਿਆ ਹੋਏਗਾ ਹਰਿਆਣਾ ਚ ਇੱਕ ਮਹਿੰਮ ਦਾ ਚੋਣ ਹੋਇਆ ਸੀਗਾ ਜਲੰਧਰ ਦਾ ਉਪ ਚੋਣਾਂ ਸਰਕਾਰੀ ਤੰਤਰ ਦੇ ਦੁਰਉਪਯੋਗ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਇਹ ਮੈਨੂੰ ਉਹ ਹਰਿਆਣਾ ਦਾ ਮਹਮ ਦਾ ਚੋਣ ਯਾਦ ਕਰਾਂਦਾ ਹੈਗਾ ਇਹ ਸੱਤ ਤੱਕ ਗੁੰਡਾਗਰਦੀ ਇਲੈਕਸ਼ਨ ਕਮਿਸ਼ਨ ਦੇ ਸਿੱਧੇ ਸਿੱਧੇ ਗਾਈਡਲਾਈਨਸ ਨੇ ਕਿ ਜੋ ਅਸਵੀਕੈਸੀ ਚੋਣ ਪ੍ਰਚਾਰ ਵਾਸਤੇ ਕਿ 8 ਤਰੀਕ ਨੂੰ ਸਾਰੇ ਜਿਹੜੇ ਆਊਟਸਾਈਡਰਸ ਨੇ ਉਹ ਕੰਸਟੈਂਸੀ ਛੱਡ ਦੇਣਗੇ ਤੁਸੀਂ ਸਾਰੇ ਨੇ ਵੀਡੀਓਜ਼ ਦੇਖਿਆ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਨੇਤਾ ਤੋਂ ਲੈ ਕੇ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਅੱਜ ਵੀ ਬੂਥਾਂ ਦੇ ਉੱਤੇ ਜਾਲੀ ਵੋਟਾਂ ਪਵਾਉਣ ਦਾ ਕੰਮ ਕਰ ਰਹੇ ਨੇ ਧਾਂਤ ਧਮਕਾਉਣ ਦਾ ਕੰਮ ਕਰ ਰਹੇ ਨੇ ਔਰ ਜੋ ਵੀ ਹੱਦਕੰਡਾ ਅਪਣਾਇਆ ਜਾ ਸਕਦਾ ਨਿਮਨ ਤੋਂ ਨਿਮਨਸ ਤਰ ਦਾ ਉਸ ਨੂੰ ਅਪਣਾਉਂਦੇ ਹੋਏ ਇਸ ਲੋਕ ਸਭਾ ਐਸ ਜਿਹੜੇ ਬਾਈ ਇਲੈਕਸ਼ਨ ਹੈ ਵਿਧਾਨ ਸਭਾ ਦਾ ਉਹਨੂੰ ਪ੍ਰਭਾਵਿਤ ਕਰਨ ਦਾ ਪ੍ਰਯਾਸ ਕਰ ਰਹੇ ਨੇ ਲੇਕਿਨ ਮੈਂ ਇੱਕ ਚੀਜ਼ ਦੱਸ ਦਿਆਂ ਵੋਟ ਜਨਤਾ ਨੇ ਪਾਣੀ ਜਿਸ ਤਰ੍ਹਾਂ ਦੇ ਹਾਲਾਤ ਆਮ ਆਦਮੀ ਪਾਰਟੀ ਖੜੇ ਕਰ ਰਹੀ ਹੈ ਔਰ ਜਿਸ ਤਰੀਕੇ ਨਾਲ ਜਲੰਧਰ ਦੇ ਚਿਮਨੀ ਚੌਂ ਦੇ ਵਿੱਚ ਉਹਨਾਂ ਨੇ ਸਾਰੀ ਕੈਂਪੇਨ ਨੂੰ ਚਲਾਇਆ ਔਰ ਜਿਸ ਤਰੀਕੇ ਨਾਲ ਭਗਵੰਤ ਮਾਨ ਜੀ ਦੀਆਂ ਸਟੇਟਮੈਂਟਸ ਆਉਂਦੀਆਂ ਰਹੀਆਂ ਨੇ ਮੈਂ ਸਮਝਦਾ ਕਿ ਇਹ ਉਹਨਾਂ ਦੇ ਹਤਾਸ਼ਾ ਔਰ ਨਿਰਾਸ਼ਾ ਔਰ ਦੀਵਾਰ ਤੇ ਲਿਖੀ ਹਾਰ ਜਿਹੜੀ ਹੈ ਉਸ ਨੂੰ ਪੜ ਕੇ ਉਹ ਬੁਖਲਾ ਗਏ ਨੇ ਔਰ ਲੋਕ ਉਤਰਦੀਆਂ ਤਜੇ ਉਡਾ ਰਹੇ ਨੇ ਲੇਕਿਨ ਮੈਂ ਵਿਸ਼ਵਾਸ ਕਰਦਾ ਕਿ ਲੋਕ ਭਾਰਤ ਜਨਤਾ ਪਾਰਟੀ ਦੇ ਨਾਲ ਨੇ ਔਰ ਭਾਰਤ ਜਨਤਾ ਪਾਰਟੀ ਉਹ ਸੀਟ ਭਾਰੀ ਬਹੁਤ ਨਾ ਜਿੱਤਣ ਵਾਲੀ ਸਰ ਜਿਨੇ ਤੁਸੀਂ ਕਿਹਾ 11 ਤੋਂ 12% ਵੋਟ ਇਨਕਰੀਸ ਹੋਇਆ ਇਸ ਵਾਰੀ ਇਲੈਕਸ਼ਨਸ ਹੋਏ ਨੇ ਲੇਕਿਨ ਜਿਹੜਾ ਮੇਨ ਜਿੱਥੇ ਜੀਜੇਪੀ ਨੂੰ ਪਿਆ ਔਰ ਸੀਗਾ ਰੂਰਲ ਸੈਕਟਰ ਦੇ ਵਿੱਚੋਂ ਫਾਰਮਰਸ ਦੇ ਵਿੱਚੋਂ ਕੀ ਇਹ ਮੀਟਿੰਗ ਜਿਹੜੀ ਹੁਣ ਕੀਤੀ ਜਾ ਰਹੀ ਹੈ ਉਹਦੇ ਵਿੱਚ ਇਹ ਜਿਹੜੇ ਫੈਕਟਰਸ ਨੇ ਉਹ ਡਿਸਕਸ ਕੀਤੇ ਜਾਣ ਜੇ ਤੇ ਬੈਠਕ ਹੋਈ ਕਿਸ ਇਹੀ ਨਹੀਂ ਸਾਰੇ ਫੈਕਟਰਸ ਡਿਸਕਸ ਕੀਤੇ ਜਾਣਗੇ ਕਿ ਭਾਰਤੀ ਜਨਤਾ ਪਾਰਟੀ ਨੂੰ ਕਿਵੇਂ ਬੋਤਨਾ ਤੇ ਫਾਰਮਰਸ ਨੂੰ ਹੁਣ ਕਿਵੇਂ ਅੱਗੇ ਤੁਸੀਂ ਦੇਖਦੇ ਹੋ ਕਿ ਇਹ ਜਿਹੜਾ ਇਸ਼ੂ ਪਿਆ ਦੇਖੋ ਮੈਂ ਅੱਗੇ ਵੀ ਕਹਿੰਦਾ ਸੀਗਾ ਕਿ ਇਹ ਐਜੀਟੇਸ਼ਨ ਜਾਂ ਇਹ ਜਿਹੜਾ ਇਸ਼ੂ ਹੈਗਾ ਇਹ ਫਾਰਮਰਸ ਦਾ ਇਸ਼ੂ ਨਹੀਂ ਹੈ ਇਹ ਜਿੱਥੇ ਬੰਦੀਆਂ ਦਾ ਇਸ਼ੂ ਹੈ ਔਰ ਜਿੱਥੇ ਬੰਦੀਆਂ ਦੀ ਪੋਲਿਟੀਕਲ ਅਫੀਲੀਏਸ਼ਨ ਸਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਜੇ ਉਹ ਇਮਾਨਦਾਰ ਹੁੰਦੇ ਤੇ ਕਿਸਾਨੀ ਬੇਸ ਦੇ ਵਿੱਚ अलग-अलग पार्टियां ਦੇ ਲੋਕ ਭਾਰਤੀ ਜਨਤਾ ਪਾਰਟੀ ਦਾ ਰਸਤਾ ਨਾ ਰੋਕ ਦੇਵੋ ਲੈਵਲ ਪਲੇਇੰਗ ਫੀਲਡ ਹੋਣੀ ਔਰ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਲਓ ਕਿ ਲੈਵਲ ਪਲੇਇੰਗ ਫੀਲਡ ਨਾ ਹੁੰਦੇ ਹੋਏ ਵੀ ਜੇ ਭਾਰਤੀ ਜਨਤਾ ਪਾਰਟੀ 11 ਤੋਂ 12% ਇਨਕਰੀਸ ਕਰ ਸਕਦੀ ਹੈ ਤੇ ਜੇ ਲੈਵਲ ਪਲੇਇੰਗ ਫੀਲਡ ਹੁੰਦਾ ਤੇ ਭਾਰਤੀ ਜਨਤਾ ਪਾਰਟੀ ਕਿੱਥੇ ਪਹੁੰਚੀ ਹੁੰਦੀ ਤੁਸੀਂ ਇਸ ਦਾ ਅੰਦਾਜ਼ਾ ਲਗਾ ਜੀ ਸਾਹਿਬ ਜਨਤਕ ਬੈਸਟੇਡ ਕਰ ਲੋ ਜਨਤਕ ਬੂਦ ਦੇਣ ਵਾਸਤੇ ਸੀਐਮ ਦਾ ਚੈਲੰਜ ਬੂਦ ਤਾ ਕੋਈ ਇੰਤਖਾਬ ਸਾਭ ਨੀਅਤ ਕੋਈ ਨੁਮਾਇंदा ਵੀ ਨਹੀਂ ਆਇਆ ਕਿ ਲੱਗਦਾ ਹੈ ਵੀ ਜਿੰਦ ਤੱਕ ਸਬੂਤ ਉਹਨਾਂ ਨੂੰ ਇਹਨਾਂ ਪਹਿਲਾਂ ਜਿੰਦ ਤੱਕ ਸੁਣਾਣੇ ਚਾਹੀਦੇ ਸਾਰੀਆਂ ਵੀਡੀਓ ਆਡੀਓ ਦੇਖਿਓ ਜੋ ਉਸ ਆਡੀਓ ਚ ਹੈਗਾ ਉਹ ਸਪਸ਼ਟ ਕਰਦਾ ਹੈਗਾ ਉਸ ਪੈਨ ਡਰਾਈਵ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਕਿਸ ਤਰੀਕੇ ਨਾਲ ਵੱਡੇ ਪੈਮਾਨੇ ਤੇ ਭ੍ਰਸ਼ਟਾਚਾਰ ਦੇ ਵਿੱਚ ਲਿਪਟੇ ਹੋਏ ਔਰ ਉਹਦੇ ਚ ਕਿਤਨੇ ਕਿਤੇ ਅਕਸ਼ੇਪ ਜਿਹੜਾ ਹੈਗਾ ਵਾ ਟਾਪ ਲੀਡਰਸ਼ਿਪ ਤੱਕ ਜਾਂਦਾ ਹੈ ਸ਼ਿਵਲ ਜੀ ਨੇ ਉਹ ਪੈਂਡਰਾਈਵ ਬਾਸੇ ਭਗਵੰਤ ਮਾਨ ਜੀ ਨੂੰ ਖੁੱਲਾ ਸਦਾ ਵੀ ਦਿੱਤਾ ਸੀ ਔਰ ਭਗਵੰਤ ਮਾਨ ਜੀ ਦੀ ਇੰਤਜ਼ਾਰ ਵੀ ਕੀਤੀ ਕਿ ਤੁਸੀਂ ਆਓ ਔਰ ਪੈਂਡਰਾਈਵ ਲੈ ਲਓ ਜਿਤਨਾ ਜਨਤਕ ਕਰਨ ਦਾ ਸਵਾਲ ਹੈ ਅਸੀਂ ਸਾਰੇ ਜਾਣਦੇ ਆ ਕਿ ਚਾਹੇ ਕਟਾਰੂ ਚੱਕ ਹੋਣ ਚਾਹੇ ਬਲਕਾਰ ਸਿੰਘ ਹੋਣ ਜਾਂ ਹੋਰ ਹੋਣ ਜਿੰਨੀਆਂ ਵੀ ਆਡੀਓਜ਼ ਆ ਵੀਡੀਓਜ਼ ਬਾਹਰ ਆਈਆਂ ਇਹਨਾਂ ਨੇ ਕੁਝ ਨਹੀਂ ਕੀਤਾ ਇਸ ਕਰਕੇ ਇਹ ਨਿਰਣਾ ਕੀਤਾ ਗਿਆ ਕਿ ਮੀਡੀਆ ਦੀ ਹਾਜ਼ਰੀ ਚ ਭਗਵੰਤ ਮਾਨ ਦੀ ਹਾਜ਼ਰੀ ਚ ਪਬਲਿਕ ਦੇ ਸਾਹਮਣੇ ਉਹ ਆਡੀਓਜ਼ ਸੁਣਾਈਆਂ ਜਾਣ ਅਤੇ ਭਗਵੰਤ ਮਾਨ ਉੱਥੇ ਜਵਾਬ ਦੇਣ ਕਿ ਉਹ ਇਹਨਾਂ ਤੇ ਕੀ ਐਕਸ਼ਨ ਕਰਨਗੇ ਲੇਕਿਨ ਭਗਵੰਤ ਮਾਨ ਨੂੰ ਪਤਾ ਸੀਗਾ कि भ्रष्टाचार वो उजागर होने वाला है इस करके वो उतों भज गए देखो सी बी आई जाँच एक सिस्टम है स्टेट रिकमेंड करती है तो, तो कोई उदोजा लेकिन फैडरल सिस्टम हैी आई तो सीधा टेकओवर नहीं करती सी बी आई कोई इंटरस्टेट इशू इनवॉल्व हो जाए ਸੋ ਅਦਰਵਾਈਜ਼ ਜਿਹੜਾ ਹੈਗਾ ਇਟ ਇਸ ਪ੍ਰੈਰੋਗੇਟਿਵ ਆਫ ਦ ਸਟੇਟ ਗਵਰਨਮੈਂਟ ਜੇ ਜੇ ਇਮਾਨਦਾਰ ਨਹੀਂ ਤਾਂ ਅਸੀਂ ਕਹਿੰਦੇ ਉਹ ਕਹਿੰਦੇ ਆ ਦੇ ਦੇ ਆਡੀਓ ਸੀਬੀਆ ਨੂੰ ਦੇ ਦਿਓ ਜਾਂਚ ਕਰਾ ਲਓ ਅਸੀਂ ਤਿਆਰ ਆ ਉਹਦੇ ਵਾਸਤੇ ਸ੍ਰੀ ਜੀ ਅੱਜ ਕਿਸਾਨ ਜਥੇਬੰਦੀ ਦੀ ਐਸਕੇਐਮ ਦੀ ਮੀਟਿੰਗ ਹੋਈ ਨੂੰ ਲਿਆਣੇ ਦੇ ਵਿੱਚ ਉਹ ਕਹਿ ਰਿਹਾ ਵੀ ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ ਹੈ ਵੀ ਉਹਦੇ ਪੈਸੇ ਲਏਗੀ ਪੰਜਾਬ ਕਿੱਦਾਂ ਦੇਖੀ ਤੁਸੀਂ ਇਸ ਗੱਲ ਨੂੰ ਕਿੱਦਾਂ ਵਿਆਜ ਲੱਗਦਾ ਮੈਂ ਜਿਹੋ ਬਿਆਨ ਸੁਨੇ ਨਹੀਂ ਇਸ ਕਰਕੇ ਕੋਈ ਕਮੈਂਟ ਨਹੀਂ ਕਰ ਸਕਦਾ ਸਰ ਜਿਹੜਾ ਲਾਡੂਵਾਲ ਟੋਲ ਪਾਸਾ ਦਾ ਇਸ਼ੂ ਚੱਲ ਰਿਹਾ ਹੈ ਫਾਰਮਰਸ ਨੇ ਕਾਫੀ 26 ਦਿਨਾਂ ਤੋਂ ਫ੍ਰੀ ਕੀਤਾ ਹੋਇਆ ਹੈਗਾ ਬੀਜੇਪੀ ਦੀ ਕੀ ਸਟੈਂਡ ਹੈ ਇਸ ਟੀ ਨੂੰ ਲੈ ਕੇ ਦੇਖੋ ਭਾਰਤੀ ਜਨਤਾ ਪਾਰਟੀ ਦਾ ਸਿੱਧਾ ਸਦਾ ਇਹ ਹੈ ਕਿ ਜਿੱਥੇ ਅਸੀਂ ਚਾਹੁੰਦੇ ਹਾਂ ਕਿ ਟੋਲ ਬੈਰੀਅਰ ਦੇ ਰੇਟਸ ਨੂੰ ਵੀ ਰੈਸ਼ਨਲਾਈਜ਼ ਕੀਤਾ ਜਾਵੇ ਉਥੇ ਨਾਲ-ਨਾਲ ਕਾਨੂੰਨ ਵਿਵਸਥਾ ਵੀ ਬਣਾਈ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਔਰ ਜਿਸ ਤਰੀਕਾ ਲਿਕ ਫੈਸ਼ਨ ਚੱਲ ਪਿਆ ਹੈ ਕਿ ਜਿੱਥੇ ਜਿੱਥੇ ਚਾਹੋ ਜਿੱਥੇ ਜਾਓ ਰਸਾ ਰੋਕ ਦਿਓ ਕਰ ਦਿਓ। ਸੋ ਇਹ ਅਚਾ ਨਹੀਂ ਹੈਗਾ ਲੋਕਪਰਵਾਸ। ਜੀਸੀ ਦੀ ਹਾਜ਼ਰੀ ਦੀ ਮੀਟਿੰਗ ਹੋਈ ਉਹਨਾਂ ਦੀ ਕੋਈ ਡਾਕੂਮੈਂਟੇਸ਼ਨ ਦੁਆਰਾ ਫੇਰ ਨਹੀਂ ਦਿਖਾਈ ਗਈ ਜੀ। ਕਿਦੀ? ਕੋਈ ਡਾਕੂਮੈਂਟੇਸ਼ਨ ਨਹੀਂ ਹੈ ਜੀ ਜੀ ਕੀ ਲੈ ਕੇ ਨਹੀਂ ਆ ਰਿਹਾ ਕਹਿੰਦੇ ਜੀਸੀ ਸਾਹਿਬ ਜੀ ਕੋਲ ਦਾ ਨਹੀਂ ਮੈਂ ਉਹਦੇ ਬਾਰੇ ਜਾਣਕਾਰੀ। ਸਰੇ ਸਾਡੀ ਇੱਕ ਵਾਰੀ ਪ੍ਰੋਬਲਮ ਤੋਂ ਉੱਠਿਆ ਲਗਾਤਾਰ ਜਿਹੜੇ ਆਮ ਆਦੀ ਪਾਣੀ ਲਿਕਰਨੇ ਆ ਉਹ ਸਵਾਲ ਚੁੱਕੀ ਉਹ ਕਹਿੰਦੇ ਵੀ ਆਰਡੀ ਫੰਡ ਹੋ ਗਏ ਐਸਐਫ ਫੰਡ ਹੋ ਗਏ ਸਾਨੂੰ ਕੇਂਦਰ ਤੋਂ ਵੀ ਨਹੀਂ ਹੋਇਆ। ਕਿੰਨਾ ਦੇ ਰਿਹਾ ਤੁਸੀਂ ਕਿਹੜੇ ਕਿਹੜੇ ਕੰਮ ਨੂੰ ਕਿਹਾ ਨੂੰ ਤੋ ਕੰਮ ਕਰਨਾ ਚਾਹੁੰਦੇ ਨੇ ਜਿਹੜੇ ਪੈਸੇ ਆਏ ਨੇ ਕੇਂਦਰ ਵੱਲੋਂ ਉਹ ਕਿੱਥੇ ਨੇ 438 ਕਰੋੜ ਰੁਪਇਆ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਆਇਆ ਮੈਂ ਤੁਹਾਡੇ ਮਾਤੇ ਨਾਲ ਚੈਲੰਜ ਕਰਦਾ ਮੈਨੂੰ 1 ਰੁਪਇਆ ਦਿਖਾ ਦਿਓ 438 ਕਰੋੜ ਦਾ ਜਿਸ ਪਰਪਸ ਲਈ ਆਇਆ ਉਹ ਆਇਆ ਸੀ ਟੀਵੀ ਦੇ ਬਾਡਸ ਬਣਾਉਣ ਵਾਸਤੇ ਉਹ ਆਇਆ ਸੀਗਾ ਐਕਸ-ਰੇ ਮਸ਼ੀਨਾਂ ਖਰੀਦਣ ਵਾਸਤੇ ਉਹ ਆਇਆ ਸੀ ਟੈਸਟਿੰਗ ਲੈਬ ਬਣਾਉਣ ਵਾਸਤੇ ਉਹ ਐਸੀ ਉਹ ਜਿਹੜੀਆਂ ਡਿਸਪੈਂਸਰੀਆਂ ਹੈਗੀਆਂ ਉਹਦਾ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕਰਨ ਵਾਸਤੇ ਮੈਂ ਦੱਸ ਦਵਾਂ ਇਹਨਾਂ ਪੂਰੇ ਪੀਰੀਅਡ ਦੇ ਵਿੱਚ ਉਹ 438 ਕਰੋੜ ਜਿਹੜਾ ਕਿ 1200 ਕਰੋੜ ਆਣਾ ਸੀ ਉਹ 438 ਕਰੋੜ ਦੀ ਪਹਿਲੀ ਕਿਸ਼ਤ ਆਈ ਸੀ ਦੇਖੋ ਉਹਦਾ ਇੱਕ ਵੀ ਪੈਸਾ ਇਹਨਾਂ ਨੇ ਖਰਚ ਨਹੀਂ ਕੀਤਾ ਸੈਂਟਰ ਦਾ ਕੋਈ ਫੰਡ ਆਏਗਾ ਉਹ ਇੱਕ ਪਾਰਟਿਕੂਲਰ ਪਰਪਸ ਲਈ ਆਉਂਦਾ ਕਿ ਇਸ ਪਰਪਸ ਲਈ ਤੁਸੀਂ ਖਰਚ ਕਰਨਾ ਤੇ ਜੇ ਤੁਸੀਂ ਉਸ ਤੇ ਖਰਚ ਨਹੀਂ ਕਰੋਗੇ ਜੋ ਪਹਿਲੀ ਕਿਸ਼ਤ ਆਈ ਉਹਦਾ ਸਾਵਣੀ ਦੇਓਗੇ ਤੇ ਕਿਹਦੀ ਕਿਸ਼ਤ ਨਹੀਂ ਆਣੀ ਇਹਦੇ ਵਾਸਤੇ ਪੂਰਨਤਾ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੈ ਇਸੇ ਦੇ ਕਾਰਨ ਕੇਂਦਰ ਪੈਸਾ ਦੇਣਾ ਚਾਹੁੰਦਾ ਹੈ ਲੇਕਿਨ ਇਹ ਪਿਛਲਾ ਸਾਵਨਾ ਦੇ ਕੇ ਜਾਣ ਕੇ ਰੋੜੇ ਅਟਕਾਣਾ ਚਾਹੁੰਦੇ ਨੇ ਕਿਉਂਕਿ ਕੰਮ ਕਰਨਾ ਇਹਨਾਂ ਨੂੰ ਆਂਦਾ ਨਹੀਂ ਕੰਮ ਕਰਨਾ ਚਾਹੁੰਦੇ ਨਹੀਂ ਔਰ ਸਿਰਫ ਹਾਇਤੋਵਾ ਮਚਾ ਕੇ ਵੀ ਕੇਂਦਰ ਦੇ ਉੱਤੇ ਸੜਵੇ ਸਾਰੀ ਹੈ ਮੈਂ ਪੁੱਛਣਾ ਚਾਹਨਾ ਤੁਸੀਂ ਇਸ ਫੰਡ ਦੀ ਤੇ ਗੱਲ ਕਰਦੇ ਹੋ ਜਿਹੜਾ ਕੇਂਦਰ ਨੇ ਪੰਜਾਬ ਵਾਸਤੇ ਲੁਧਿਆਣਾ ਵਾਸਤੇ ਖਾਸ ਕਰਕੇ ਟੈਕਸਟਾਈਲ ਪਾਰਕ ਭੇਜਿਆ ਸੀਗਾ 1000 ਕਰੋੜ ਰੁਪਏ ਨਾਲ ਭੇਜਿਆ ਸੀਗਾ ਉਹ ਕਿੱਥੇ ਹੈ ਪੰਜਾਬ ਸਰਕਾਰ ਨੇ ਉਸ ਨੂੰ ਲੈਣ ਤੋਂ ਮਨ੍ਹਾ ਕਰ ਦਿੱਤਾ ਉਹ ਵਾਪਸ ਕਰ ਦਿੱਤਾ ਕੀ ਹੈ ਕੋਈ ਅਧਿਕਾਰ ਰੱਖਦੇ ਨੇ ਕਿ ਉਂਗਲ ਚੱਕਣ ਵਾਸਤੇ ਮੈਂ ਇਹ ਕਹਿ ਸਕਦਾ ਕਿ ਆਜ਼ਾਦੀ ਦੇ ਬਾਅਦ ਪੰਜਾਬ ਦੀ ਇਸ ਸਭ ਤੋਂ ਨਲਾਇਕ ਅਤੇ ਨਕਮੀ ਸਰਕਾਰ ਜਿਹੜੀ ਪੰਜਾਬ ਨੂੰ ਲੈ ਡੁੱਪ ਗਈ। ਸਿੱਧੇ ਸ਼ੰਗੋ ਬੋਲ ਰਿਹਾ ਹੈ ਕਿ ਹੜਾਈ ਕੋਰਟ ਦਾ ਫੈਸਲਾ ਆਇਆ ਹੈ। ਕੋਈ ਤਾਂ ਦੇਖਣ ਤੇ ਹੀ ਹਾਰਾ। ਅਜੇ ਹੋਊਗਾ। ਦੇਖੋ ਜੋ ਵੀ ਹੈਗਾ ਉਹ ਜੋ ਹਾਈ ਕੋਰਟ ਦੀ ਡਿরেকਸ਼ਨ ਦਾ ਪਾਲਣ ਹੋਏਗਾ ਇਸ ਵਾਸਤੇ ਤਾਂ ਕੁਝ ਨਹੀਂ ਕਰਾਂਗੇ। ਸਭ ਦਾ ਮੌਕਾ ਹੈ। ਕਿਉਂ ਗੰਦੜੀ ਹਾਰ ਭਾਜਪਾ ਦੇ ਉਮੀਦਵਾਰ ਜਿੱਤ ਦੀ ਹਾਰ ਦਾ ਆਣ ਵਾਲੀ ਨਗਰ ਨਿਗਮ ਚੁਣਵਾ ਦਾ ਅਸਰ ਪਾਉਗਾ। ਦੇਖੋ ਚੋਣਾਂ ਆਂ ਦੇ ਰਹਿੰਦੀਆਂ ਨੇ ਚੋਣਾਂ ਤੇ ਹਾਰ ਜਿੱਤ ਚੱਲਦੀ ਰਹਿੰਦੀ ਹੈ। ਜਿਵੇਂ ਅਰ ਲੋਕ ਸਭਾ ਦੇ ਸੀ ਚੋਣ ਦੇਖੇ ਨੇ ਲੁਧਾਨੇ ਦੇ ਸੀ ਪਚਾਨੂ ਚ 68 ਵਾਰਨਾ ਚ ਲੀਡ ਕੀਤਾ ਅਸੀਂ ਆਨਵਲੇ ਨਗਰ ਕਮ ਚ ਆਪਾਂ ਮੇਅਰ ਬਣਾਵਾਂਗੇ ਸੋ ਸਾਰੇ ਕਿਤੇ ਵੀ ਚਾਹੇ ਅੰਮ੍ਰਿਤਸਰ ਹੋਵੇ ਚਾਹੇ ਜਲੰਧਰ ਹੋਵੇ ਚਾਹੇ ਪਟਿਆਲਾ ਹੋਵੇ ਅਸੀਂ ਸਾਰੇ ਥਾਵਾਂ ਦੇ ਉਤੇ ਲੀਡ ਕੀਤਾ ਔਰ ਆਨਵਲੇ ਨਗਰ ਕਮ ਚੋਣ ਭਾਰਤੀ ਜਨਤਾ ਪਾਰਟੀ ਜਿੱਤਣ ਵਾਲੀ ਹੈ ਆਪਣੇ ਮੇਅਰ ਬਣਾਉਣ ਵਾਲੀ ਹੈ ਇਸੇ ਕਰਕੇ ਆਮ ਆਦਮੀ ਪਾਰਟੀ ਚੋਣ ਨਹੀਂ ਕਰਾਹੀ ਬਹੁਤ ਬਹੁਤ ਧੰਨਵਾਦ